ਰਾਮ ਰਾਮ ਜੀ, ਸਤਿ ਸ੍ਰੀ ਅਕਾਲ, ਸਭ ਕਿਵੇਂ ਹੋ? ਅੱਜ ਕੁਝ ਖਾਸ ਤਾਂ ਮੈਂ ਨਹੀਂ ਕਰ ਪਾਈ ਲੋਹੜੀ ਦੇ ਤਿਉਹਾਰ ਦੇ ਵਿੱਚ। ਪਹਿਲਾਂ ਤਾਂ ਥੋੜਾ ਜਿਹਾ ਮੈਂ ਮਾਰਨਿੰਗ ਟਾਈਮ ਥੋੜੀ ਮੈਨੂੰ ਨਾ ਅੱਜ ਹਲਕੀ ਜਿਹੀ ਭੱਜ ਦੌੜ ਰਹੀ, ਜਿਹਦੇ ਚੱਕਰ 'ਚ ਪਹਿਲਾਂ ਮੇਰਾ ਬਾਹਰ ਦਾ ਥੋੜਾ ਬਹੁਤਾ ਕੰਮ ਸੀ, ਉਹ ਕੰਪਲੀਟ ਕੀਤਾ। ਤੇ ਉਸ ਤੋਂ ਬਾਅਦ ਫਿਰ ਮੇਰਾ ਥੋੜਾ ਆਫਟਰਨੂਨ ਟਾਈਮ ਥੋੜਾ ਕੋਸ਼ਿਸ਼ ਕੀਤੀ ਕਿ ਚਲੋ ਕੁਝ ਖਾਸ ਬਣਾ ਸਕਾਂ, ਬਟ ਫਿਰ ਵੀ ਨਹੀਂ ਬਣਾ ਪਾਈ। ਸੋ ਇਸ ਲਈ ਮੈਂ ਸੋਚਿਆ ਕਿ ਚਲੋ ਜੋ ਮੈਂ ਬਣਾਇਆ ਹੈ, ਆਪਣੇ ਗੁਰੂ ਮਹਾਰਾਜ ਨੂੰ, ਆਪਣੇ ਭਗਵਾਨਾਂ ਨੂੰ ਭੋਗ ਲਗਾ ਦਿੱਤਾ ਹੋਇਆ ਹੈ, ਤੇ ਚਲੋ ਉਹ ਰੈਸਪੀ ਹੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਤੇ ਬਾਕੀ ਐਡਵਾਂਸ ਹੈਪੀ ਲੋਹੜੀ ਤਾਂ ਮੈਂ ਤੁਹਾਨੂੰ ਪਹਿਲਾਂ ਦਾ ਹੀ ਕਹਿ ਚੁੱਕੀ ਹਾਂ। ਸੋ ਇਹਨੂੰ ਤੁਸੀਂ ਕੁਝ ਚੈੱਕ ਕਰ ਲਵੋ, ਇਹ ਕੀ ਹੈਗਾ। ਤੁਹਾਨੂੰ ਮੈਂ ਦੱਸਿਆ ਸੀ ਕਿ ਜਦੋਂ ਮੈਂ ਸਵੀਟ ਡਿਸ਼ ਆਪਣੇ ਘਰ 'ਚ ਕੁਝ ਸਪੈਸ਼ਲ ਚੀਜ਼ ਬਣਾਉਂਦੀ ਹਾਂ ਤਾਂ ਉਦੋਂ ਹੀ ਡਰਾਈ ਫਰੂਟ ਨੂੰ ਮੈਂ ਯੂਜ਼ ਕਰਦੀ ਹਾਂ, ਨਹੀਂ ਤੇ ਡਰਾਈ ਫਰੂਟ ਹਰ ਇੱਕ ਚੀਜ਼ ਦੇ ਵਿੱਚ ਮੈਂ ਪਾਣਾ ਜ਼ਰੂਰੀ ਨਹੀਂ ਸਮਝਦੀ, ਠੀਕ ਹੈ। ਸੋ ਇਹ ਦੇਖੋ ਜੀ, ਇੱਧਰ ਸਾਡਾ ਦੇਸੀ ਘੀ, ਜਿਹੜਾ ਮੈਂ ਤੁਹਾਨੂੰ ਦੱਸਿਆ ਘਰ ਦਾ ਸ਼ੁੱਧ ਦੇਸੀ ਘੀ, ਜਿਹੜਾ ਮੈਂ ਆਲਰੇਡੀ ਕੱਢ ਕੇ ਪਹਿਲਾਂ ਹੀ ਰੱਖਿਆ ਹੁੰਦਾ ਹੈ। ਤੇ ਇਸ ਦੇਸੀ ਘੀ ਨੂੰ ਅਸੀਂ ਕੜਾਹੀ ਦੇ ਵਿੱਚ ਪਾ ਲਿੱਤਾ ਤੇ ਹਲਕਾ ਜਿਹਾ ਇਹਨੂੰ ਟਕੋਰ ਹੋਣ ਲਈ ਰੱਖ ਦਿੱਤਾ। ਸੋ ਇਹਦੇ ਵਿੱਚ ਕੀ ਕਰਾਂਗੇ, ਡਰਾਈ ਫਰੂਟ ਨੂੰ ਅਸੀਂ ਹਲਕਾ ਜਿਹਾ ਇਹਨੂੰ ਰੋਸਟ ਕਰ ਲਾਂਗੇ। ਜ਼ਿਆਦਾ ਵੀ ਅਸੀਂ ਰੋਸਟ ਨਹੀਂ ਕਰਨੇ ਕਿ ਜਿਹੜੇ ਥੋੜੇ ਕਾਲੇਪਨ ਦੇ ਵਿੱਚ ਆ ਜਾਣ, ਜਿੱਦਾਂ ਮਤਲਬ ਸੜਿਆਪਨ ਜਿਹਨੂੰ ਕਹਿੰਦੇ ਨੇ, ਠੀਕ ਹੈ। ਅਸੀਂ ਹਲਕਾ ਜਿਹਾ ਇਹਨੂੰ ਸਿਰਫ ਰੋਸਟ ਕਰਨਾ, ਬਰਾਊਨ ਹੋਣ ਤੱਕ ਇਹਨੂੰ ਕਰਾਂਗੇ ਰੋਸਟ। ਔਰ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਸਪੈਸ਼ਲ ਮੈਂ ਤੁਹਾਡੇ ਲਈ ਸਪੈਸ਼ਲ ਕੀ ਬਣਾਇਆ ਹੈ, ਇਸ ਬਾਰੇ ਵੀ ਵਿਚਾਰ ਕਰਾਂਗੀ। ਔਰ ਉਸ ਤੋਂ ਬਾਅਦ ਇਸ ਚੀਜ਼ ਦੀ ਵੀ ਵਿਚਾਰ ਕਰਾਂਗੀ ਕਿ ਸਾਰਿਆਂ ਨੇ ਆਪਣੇ ਆਪਣੇ ਘਰ ਕੀ ਬਣਾਇਆ, ਇਸ ਬਾਰੇ ਵੀ ਮੈਨੂੰ ਦੱਸਣਾ। ਔਰ ਅੱਜ ਮੈਂ ਤੁਹਾਨੂੰ ਇੱਕ ਟੂਰ ਕਰਵਾ ਰਹੀ ਹਾਂ, ਬਹੁਤ ਸਪੈਸ਼ਲ ਟੂਰ, ਜਿਹਦੇ ਲਈ ਅੱਜ ਮੈਂ ਸਵੇਰ ਦੀ ਭੱਜ ਦੌੜ ਕਰ ਰਹੀ ਸੀ। ਉਹ ਟੂਰ ਤੁਸੀਂ ਜਾਣਦੇ ਹੋਵੋਗੇ ਕੀ ਹੋ ਸਕਦਾ ਹੈ, ਤੇ ਉਹ ਟੂਰ ਤੁਹਾਨੂੰ ਜਲਦੀ ਹੀ ਮੈਂ ਸਰਪ੍ਰਾਈਜ਼ ਕਰਨ ਵਾਲੀ ਹਾਂ, ਤੇ ਉਸ ਚੀਜ਼ ਬਾਰੇ ਵੀ ਪਤਾ ਲੱਗ ਜਾਏਗਾ ਕਿ ਅੱਜ ਖਾਸ ਭੱਜ ਦੌੜ ਮੈਨੂੰ ਕਿਸ ਚੀਜ਼ ਦੀ ਰਹੀ ਹੈ, ਠੀਕ ਹੈ। ਤੇ ਦੇਖੋ ਜੀ, ਹਲਕਾ ਬਰਾਊਨ ਹੋ ਗਿਆ ਹੋਇਆ ਹੈ ਤੇ ਇਹਦੇ ਵਿੱਚ ਆਲਮੋਸਟਲੀ ਸਾਰੇ ਡਰਾਈ ਫਰੂਟ ਹੈ। ਕੁਝ ਡਰਾਈ ਫਰੂਟਸ ਦਾ ਮੈਨੂੰ ਨਾਮ ਨਹੀਂ ਪਤਾ, ਸਿਰਫ ਕੁਝ ਕੁਝ ਦਾ ਪਤਾ, ਜਿਨ੍ਹਾਂ ਨੂੰ ਮੈਂ ਜ਼ਿਆਦਾ ਜ਼ਰੂਰੀ ਸਮਝਦੀ ਹਾਂ ਖਾਣਾ ਵੀ, ਠੀਕ ਹੈ। ਤੇ ਬਾਅਦ ਵਿੱਚ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਅੱਜ ਲੋਹੜੀ ਦੇ ਤਿਉਹਾਰ ਦੇ ਵਿੱਚ ਕੀ ਬਣਾਇਆ ਗਿਆ ਹੈ। ਮੈਨੂੰ ਸਾਰੇ ਦੱਸਣਾ ਆਪਣੇ ਆਪਣੇ ਘਰ ਆਪਣੇ ਗੁਰੂਆਂ ਨੂੰ ਭੋਗ ਲਗਾਉਣ ਲਈ ਲੋਹੜੀ ਦੇ ਤਿਉਹਾਰ ਤੇ ਕਿਹਨੇ ਕੀ ਕੀ ਬਣਾਇਆ। ਤੇ ਪਰ ਮੈਂ ਥੋੜੇ ਟਾਈਮ ਦੇ ਵਿੱਚ ਸਿਰਫ ਔਰ ਸਿਰਫ ਆਪਣੇ ਮਾਲਕਾਂ ਲਈ ਖੀਰ ਦਾ ਪ੍ਰਸ਼ਾਦ ਦਾ ਭੋਗ ਲਗਾ ਚੁੱਕੀ ਹੋਈ ਹਾਂ। ਤੇ ਉਸ ਤੋਂ ਬਾਅਦ ਜਿਹੜੀ ਡਰਾਈ ਫਰੂਟ, ਮੈਨੂੰ ਨਹੀਂ ਲੱਗਦਾ ਸੀ ਕਿ ਮੈਂ ਉਹਨਾਂ ਨੂੰ ਡਰਾਈ ਫਰੂਟ ਵਾਲਾ ਭੋਗ ਲਗਾਵਾਂ, ਕਿਉਂਕਿ ਡਰਾਈ ਫਰੂਟ ਕਦੀ ਵਾਰ ਬੱਚੇ ਹੱਥ ਵਗੈਰਾ ਮਾਰਦੇ ਨੇ ਤੇ ਉਹ ਚੀਜ਼ ਜੂਠੇਪਨ ਚ ਆ ਜਾਂਦੀ ਹੈ। ਤੇ ਕੋਸ਼ਿਸ਼ ਕਰੀਦਾ ਹੈ ਕਿ ਉਹਨਾਂ ਨੂੰ, ਮਾਲਕਾਂ ਨੂੰ ਭੋਗ ਜਿੰਨਾ ਸੁੱਚਾ ਲਗਾ ਸਕੀਏ ਤੇ ਓਨਾ ਹੀ ਵਧੀਆ। ਤੇ ਇਸ ਡਰਾਈ ਫਰੂਟ ਨੂੰ ਅਸੀਂ ਇਹਦੇ ਵਿੱਚ ਵਿਜ਼ਿਟ ਕਰ ਦਵਾਂਗੇ।
ਤੇ ਉਸ ਤੋਂ ਬਾਅਦ ਇਹਦਾ ਖੀਰ ਦਾ ਜਿਹੜਾ ਸਵਾਦ ਹੈ, ਖੀਰ ਦਾ ਸਵਾਦ ਇਸ ਤਰ੍ਹਾਂ ਦਾ ਆਉਂਦਾ ਹੈ, ਖਿਲਿਆ ਖਿਲਿਆ, ਜਿਵੇਂ ਪਤਾ ਨਹੀਂ ਕਿੰਨੀ ਕੁ ਰਿੱਝੀ ਹੋਵੇ। ਤੇ ਕਲਰ ਤੁਸੀਂ ਚੈੱਕ ਕਰ ਲਓ, ਕਲਰ ਕਿੰਨਾ ਇਹਦਾ ਵਧੀਆ ਆਇਆ ਖੀਰ ਦਾ। ਇੰਨੀ ਰਿੱਝੀ ਆ, ਇੰਨੀ ਰਿੱਝੀ ਆ ਕਿ ਖੀਰ ਨੂੰ ਮੈਕਸਿਮਮ ਮੈਂ 2 ਤੋਂ 2.5 ਘੰਟੇ ਰਿੰਨ੍ਹਿਆ। 2-2.5 ਘੰਟੇ ਬਾਅਦ ਰਿਜ਼ਲਟ ਦੇਖੋ ਖੀਰ ਦਾ ਤੁਹਾਡੇ ਸਾਹਮਣੇ ਹੈ। ਤੇ 3 ਕਿਲੋ ਦੁੱਧ ਦੇ ਹਿਸਾਬ ਨਾਲ ਮੈਂ ਇਹਨੂੰ ਖੀਰ ਨੂੰ ਬਣਾਇਆ ਸੀ। 3 ਕਿਲੋ ਦੁੱਧ ਲਿੱਤਾ ਤੇ ਜਿਹਦੇ ਵਿੱਚ ਮੈਂ ਅੱਧਾ ਕਿਲੋ ਸਮਝ ਲਓ ਕਿ ਪਾਣੀ ਡਾਲਿਆ। ਪਾਣੀ ਦੁੱਧ ਵਿੱਚ ਕਿਉਂ ਡਾਲਿਆ, ਇਹਦਾ ਕਾਰਨ ਵੀ ਮੈਂ ਤੁਹਾਨੂੰ ਦੱਸ ਦਿੰਦੀ ਆ। ਇਸ ਲਈ ਡਾਲਿਆ ਤਾਂ ਕਿ ਜਿਹੜੀ ਖੀਰ ਦੀ ਪਰਤ ਵਾ ਜਾਂ ਦੁੱਧ ਦੀ ਪਰਤ ਆ, ਉਹ ਨੀਚੇ ਨਾ ਲੱਗੇ ਤੇ ਪਤੀਲੇ ਦੇ ਨਾਲ ਨਾ ਜੁੜੇ। ਤੇ ਦੇਖ ਲਵੋ ਕਿ ਮਾਸਾ ਵੀ ਖੀਰ ਥੱਲੇ ਨਹੀਂ ਲੱਗ ਰਹੀ, ਔਰ ਜੇ ਥੱਲੇ ਲੱਗਦੀ ਹੁੰਦੀ ਨਾ ਤੇ ਇਹਦੀ ਸਮੈਲ ਆਣੀ ਸ਼ੁਰੂ ਹੋ ਜਾਣੀ ਸੀ। ਮੈਨੂੰ ਵੀ ਇਸ ਬਾਰੇ ਪਹਿਲਾਂ ਤੋਂ ਨਹੀਂ ਸੀ ਪਤਾ, ਪਰ ਮੈਂ ਜਦੋਂ ਦਾ ਇਹਨੂੰ ਥੋੜਾ ਜਿਹਾ ਪਾਣੀ ਨੂੰ ਟੱਚ ਕਰਦੀ ਆ ਦੁੱਧ ਦੇ ਨਾਲ, ਤੇ ਉਸ ਤੋਂ ਬਾਅਦ ਕੀ ਇਹਦਾ ਹੈ ਕਿ ਦੁੱਧ ਵੀ ਨਹੀਂ ਨੀਚੇ ਲੱਗਦਾ ਤੇ ਚਾਵਲ ਵੀ ਨੀਚੇ ਨਹੀਂ ਲੱਗਦੇ। ਤੇ ਖੀਰ ਦੀ ਜਿਹੜੀ ਹੈ ਕੁਆਂਟਿਟੀ ਤੁਸੀਂ ਚੈੱਕ ਕਰ ਲਵੋ ਕਿ ਕਿੰਨੀ ਬਣੀ ਹੈ। ਅੱਜ ਸਾਡੇ ਡਿਨਰ ਦੇ ਵਿੱਚ ਕੁਝ ਸਪੈਸ਼ਲ ਨਹੀਂ ਹੋਣ ਵਾਲਾ, ਸਾਡੇ ਡਿਨਰ ਦੇ ਵਿੱਚ ਸਪੈਸ਼ਲ ਓਨਲੀ ਔਨ ਖੀਰ ਹੋਣ ਵਾਲੀ ਹੈ। ਤੇ ਜਿਹਦਾ ਮੈਂ ਤੁਹਾਨੂੰ ਅੱਜ ਮਾਰਨਿੰਗ ਟਾਈਮ ਤੋਂ ਜਿਹਦਾ ਮੈਂ ਬਹੁਤ ਜ਼ਿਆਦਾ ਬਿਜ਼ੀ ਰਹੀ ਹਾਂ ਤੇ ਤੁਹਾਨੂੰ ਮੈਂ ਉਹਦਾ ਸਪੈਸ਼ਲ ਟੂਰ ਕਰਾਉਣ ਜਾ ਰਹੀ ਹਾਂ। ਤੇ ਦੇਖੋ ਜੀ, ਦੇਖੋ, ਰਾਮ ਜੀ ਦੀ ਕਿਰਪਾ ਨਾਲ, ਰਾਮ ਜੀ ਦੇ ਪਿਆਰ ਨਾਲ, ਰਾਮ ਜੀ ਦੇ ਆਸ਼ੀਰਵਾਦ ਨਾਲ ਦੇਖੋ ਤੁਸੀਂ ਸਾਡਾ ਛੋਟਾ ਜਿਹਾ ਡਰਾਇੰਗ ਰੂਮ, ਜਿਹਨੂੰ ਬੋਲਿਆ ਜਾਂਦਾ ਹੋਮ ਟੂਰ, ਠੀਕ ਹੈ। ਤੇ ਦੇਖੋ ਡਰਾਇੰਗ ਰੂਮ, ਅੱਜ ਮੈਂ ਸਾਰਾ ਦਿਨ ਇਹਦੇ ਵਿੱਚ ਬਿਜ਼ੀ ਰਹੀ। ਡਰਾਇੰਗ ਰੂਮ ਨੂੰ ਰੈਡੀਕੇਟ ਕੀਤਾ, ਉਹਨੂੰ ਕਲੀਅਰ ਪੂਰਾ ਕੀਤਾ। ਫਿਰ ਇਸ ਕਰਟਨ ਦੇ ਬਾਰੇ ਮੈਨੂੰ ਦੱਸਣਾ ਤੁਹਾਡੀ ਕੀ ਰਾਏ ਹੈ, ਕਰਟਨ ਤੁਹਾਨੂੰ ਕਿਸ ਤਰ੍ਹਾਂ ਦੇ ਲੱਗ ਰਹੇ ਨੇ। ਔਰ ਕਰਟਨ ਦੇ ਉੱਪਰ ਸਪੈਸ਼ਲ ਇੱਕ ਚੀਜ਼ ਦੇਖੋ ਜੋ ਮੈਨੂੰ ਬਹੁਤ ਵਧੀਆ ਲੱਗਦੀ ਹੈ, ਓਰੀਜਨਲ ਮਨੀ ਪਲਾਂਟ। ਤੇ ਉਹਦਾ ਅਸੀਂ ਮਤਲਬ ਸਟਿਕ ਲਿਆਏ ਆ ਸਿੰਪਲ। ਤੇ ਇੱਕ ਪੌਟ ਮੈਂ ਲੈ ਕੇ ਆਈ ਹਾਂ, ਮੈਨੂੰ ਬਹੁਤ ਸੋਹਣਾ ਲੱਗਾ ਇਹ ਪੌਟ। ਤੇ ਦੇਖੋ ਪੌਟ ਕਿੰਨਾ ਵਧੀਆ ਲੱਗ ਰਿਹਾ ਹੈ ਨਾ, ਜਿਹਨੂੰ ਬੋਲਦੇ ਨੇ ਸਾਈਡ ਪੌਟ।
ਸਾਈਡ ਪੌਟ।
ਔਰ ਸਾਡੇ ਗੁਰੂ ਮਹਾਰਾਜ ਜੀ ਅੱਜ ਜਿਨ੍ਹਾਂ ਦੇ ਕਾਰਨ ਸਭ ਕੁਝ ਹੈ, ਅੱਜ ਜੋ ਕੁਝ ਹੈ ਉਹਨਾਂ ਕਾਰਨ ਹੈ, ਕਿਉਂਕਿ ਮੈਂ ਆਪਣੇ ਘਰ ਦੇ ਵਿੱਚ ਕੁਝ ਵੀ ਛੋਟਾ ਮੋਟਾ ਤਿਉਹਾਰ ਹੋਵੇ, ਫੈਸਟੀਵਲ ਫੰਕਸ਼ਨ ਹੋਵੇ, ਕੁਝ ਵੀ ਹੋਵੇ, ਤਾਂ ਮੈਂ ਸਾਰਿਆਂ ਨਾਲੋਂ ਪਹਿਲਾਂ ਇਸ ਚੀਜ਼ ਨੂੰ ਜ਼ਰੂਰੀ ਸਮਝਦੀ ਹਾਂ ਕਿ ਜਿਹੜੀ ਵੀ ਘਰ ਦੀ ਚੀਜ਼ ਬਣੇ, ਸਾਡੇ ਗੁਰੂਆਂ ਤੱਕ ਪਹਿਲਾਂ ਉਹ ਜਾਵੇ, ਉਹਨਾਂ ਨੂੰ ਭੋਗ ਲੱਗੇ, ਉਹਨਾਂ ਦਾ ਪਿਆਰ ਮਿਲੇ, ਆਸ਼ੀਰਵਾਦ ਮਿਲੇ। ਤੇ ਇਸ ਲਈ ਮੈਂ ਮਤਲਬ ਜ਼ਿਆਦਾ ਟਾਈਮ ਤੱਕ ਲੋਹੜੀ ਦੇ ਤਿਉਹਾਰ ਤੇ ਕੁਝ ਨਹੀਂ ਕਰ ਪਾਈ, ਬਸ ਅੱਜ ਭੱਜ ਦੌੜ ਹੋਈ ਹੈ, ਕਿਉਂਕਿ ਸੋਫੇ ਸਾਡੇ ਡਰਾਈ ਕਲੀਨ ਹੋਣ ਲਈ ਗਏ ਹੋਏ ਸੀ ਦੀਪਾਵਲੀ ਦੇ ਪਾਸ, ਤੇ ਉਹਨਾਂ ਨੇ ਸਾਨੂੰ ਬਸ ਅੱਜ ਦਿੰਦੇ ਆ, ਕੱਲ ਦਿੰਦੇ, ਅੱਜ ਕੱਲ ਦੇ ਚੱਕਰ ਦੇ ਵਿੱਚ ਬਹੁਤ ਟਾਈਮ ਉਹਨਾਂ ਨੇ ਪਾਇਆ, ਜਿਹਦੇ ਕਾਰਨ ਮੈਂ ਬਹੁਤ ਸਾਰੀਆਂ ਆਪਣੀਆਂ ਰੀਲਸ ਜ਼ਿਆਦਾ ਆਪਣੇ ਰੂਮ ਦੇ ਵਿੱਚ ਹੀ ਪਾਉਂਦੀ ਰਹੀ ਹਾਂ ਤੇ ਜਾਂ ਫਿਰ ਆਪਣੇ ਉਹ ਦੂਸਰੇ ਰੂਮ 'ਚ ਪਾਉਂਦੀ ਰਹੀ ਹਾਂ। ਤੇ ਤੁਸੀਂ ਵੀ ਸੋਚਦੇ ਹੋਗੇ ਕਿ ਡਰਾਇੰਗ ਰੂਮ ਦੇ ਵਿੱਚ ਕਦੀ ਬੈਠ ਕੇ ਰੀਲਸ ਨਹੀਂ ਪਾਈ, ਤੇ ਉਹਦੀ ਪ੍ਰੋਬਲਮ ਇਹੀ ਸੀ।
ਬਾਕੀ ਇਹ ਸੀਨਰੀ ਜਿਹੜੀ ਚੈੱਕ ਕਰ ਰਹੇ ਹੋ, ਇਹ ਸਾਨੂੰ ਦੀਵਾਲੀ ਤੇ ਗਿਫਟ ਮਿਲਿਆ ਸੀ ਇਹਨਾਂ ਦੇ ਫਾਦਰ ਨੂੰ, ਤੇ ਇਹ ਸੀਨਰੀ ਉਹ ਹੈ ਤਾਂ ਕਿ ਇਹਦੇ ਵਿੱਚ ਕੁਝ ਸਪੈਸ਼ਲਸ ਨਹੀਂ ਹੈ। ਕਰਟਨ ਜਿਹੜੇ ਤੁਸੀਂ ਚੈੱਕ ਕਰ ਰਹੇ ਹੋ, ਇਹ ਕਰਟਨ ਮੇਰੇ ਫਰਸਟ ਪਹਿਲਾਂ ਦੇ ਪਏ ਹੋਏ ਸੀ ਤੇ ਮੈਂ ਆਪਣੇ ਅੱਜ ਅੱਛੀ ਤਰ੍ਹਾਂ ਪ੍ਰੈਸ ਕਰਾ ਕੇ, ਇਸਤਰੀ ਕਰਾ ਕੇ ਤੇ ਕਰਟਨਸ ਨੂੰ ਲਗਾਇਆ ਬੜੀ ਮੁਸ਼ਕਲ ਨਾਲ। ਤੇ ਫਿਰ ਮੈਂ ਤੁਹਾਨੂੰ ਸੋਚਿਆ ਕਿ ਡਰਾਇੰਗ ਰੂਮ ਦਾ ਪੂਰਾ ਹੋਮ ਟੂਰ ਕਰਾਵਾਂ। ਸੋ ਇੱਕ ਵਾਰ ਤੁਸੀਂ ਹੋਮ ਟੂਰ ਚੈੱਕ ਕਰ ਲਵੋ। ਬਾਕੀ ਮੈਨੂੰ ਇਸ ਬਾਰੇ ਰਾਏ ਦੇਣਾ, ਆਰਗੂਮੈਂਟ ਦੇਣਾ, ਤੁਹਾਨੂੰ ਮੇਰਾ ਡਰਾਇੰਗ ਰੂਮ ਦਾ ਹੋਮ ਟੂਰ ਕਿਸ ਤਰ੍ਹਾਂ ਦਾ ਲੱਗਾ। ਤੇ ਬਾਕੀ ਹੋਰ ਤੁਸੀਂ ਦੱਸੋ, ਦੀਵਾਲੀ ਤੁਹਾਡੀ, ਲੋਹੜੀ ਤੁਹਾਡੀ ਕਿਸ ਤਰ੍ਹਾਂ ਦੀ ਰਹੀ? ਦੇਖੋ, ਦੀਵਾਲੀ ਨੂੰ ਲੋਹੜੀ ਕਹੀ ਜਾ ਰਹੀ, ਲੋਹੜੀ ਨੂੰ ਦੀਵਾਲੀ ਕਹੀ ਜਾ ਰਹੀ ਆ। ਇਹ ਮੇਰੀ ਗਲਤੀ ਨਹੀਂ ਹੈ, ਇਹ ਗਲਤੀ ਸਾਰੀ ਕੰਫਿਊਜ਼ਨ ਸੋਫਿਆਂ ਨੂੰ ਲੈ ਕੇ ਹੋਈ, ਜਦੋਂ ਦੀਵਾਲੀ ਦੇ ਪਾਸ-ਪਾਸ ਗਏ ਸੀ ਸੋਫੇ। ਤੇ ਬਾਕੀ ਜ਼ਿਆਦਾ ਰੀਲਸ ਹੁਣ ਮੈਂ ਅੱਜ ਕੱਲ੍ਹ ਸੋਫੇ ਤੇ ਬੈਠ ਕੇ ਹੀ ਪਾਇਆ ਕਰਾਂਗੀ, ਕਿਉਂਕਿ ਰਾਮ ਜੀ ਨੇ ਬਹੁਤ ਆਸ਼ੀਰਵਾਦ ਕਰ ਦਿੱਤਾ, ਕਿਰਪਾ ਕਰ ਦਿੱਤੀ, ਰਾਮ ਜੀ ਨੇ ਸੋਫੇ ਵਾਪਸ ਭੇਜ ਦਿੱਤੇ। ਨਹੀਂ ਤਾਂ ਮੈਨੂੰ ਤਾਂ ਬਹੁਤ ਗੁੱਸਾ ਆਉਂਦਾ ਸੀ, ਰੋਜ਼-ਰੋਜ਼ ਉਹਨਾਂ ਨੂੰ ਮੈਂ ਕਹਿੰਦੀ ਸੀ, "ਤੁਸੀਂ ਸੋਫੇ ਦੇਣੇ ਆ ਕਿ ਕਿਤੇ ਵੇਚ ਛੱਡੇ ਆ, ਦੇਣੇ ਆ ਕਿ ਵੇਚ ਛੱਡੇ ਆ?" ਤੇ ਉਹ ਵੀ ਕਹਿੰਦੇ ਹੁੰਦੇ ਸੀ, "ਮੈਮ, ਟੈਨਸ਼ਨ ਨਾ ਲਵੋ, ਤੁਹਾਡੇ ਸੋਫਾ ਸੈੱਟ ਪੂਰੇ ਤੁਹਾਨੂੰ ਟਾਈਮ ਸਿਰ ਮਿਲ ਜਾਣਗੇ, ਇਸ ਚੀਜ਼ ਦੀ ਟੈਨਸ਼ਨ ਛੱਡ ਦਵੋ।" ਤੇ ਬਾਕੀ ਹੋਰ ਮੈਨੂੰ ਸਾਰੇ ਦੱਸਣਾ, ਤੁਹਾਨੂੰ ਮੇਰਾ ਕੱਲ੍ਹ ਦਾ ਸਪੀਚ ਕਿਸ ਤਰ੍ਹਾਂ ਦਾ ਲੱਗਾ, ਉਹ ਜਿਹੜਾ ਵਾਇਰਸ ਬਾਰੇ ਮੈਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਉਸ ਦੇ ਬਾਰੇ ਤੁਹਾਡੀ ਕੀ ਰਾਏ ਰਹੀ, ਉਹਦੇ ਬਾਰੇ ਤੁਹਾਡੀ ਕੀ ਸਪੋਰਟਸ ਰਹੀ, ਇਸ ਬਾਰੇ ਮੈਨੂੰ ਕਮੈਂਟਸ ਐਂਡ ਮੈਸੇਜ ਕਰਨਾ। ਬਾਕੀ ਦੇਖੋ, ਕੱਲ੍ਹ ਸਾਡੇ ਗੁਰਦੁਆਰੇ ਜੀਵਨ ਸਿੰਘ ਜੀ ਦੇ ਗੁਰਦੁਆਰੇ ਦੀ ਸੇਵਾ ਹੈਗੀ ਹੈ, ਬਹੁਤ ਵੱਡੀ ਸੇਵਾ ਜਿਹਨੂੰ ਬੋਲਿਆ ਜਾਂਦਾ। ਲੋਹੜੀ ਤੋਂ ਅਗਲੇ ਦਿਨ ਜਿਹੜਾ ਤਿਉਹਾਰ ਮੰਨਿਆ ਜਾਂਦਾ, ਸਾਡੇ ਵੱਡਿਆਂ ਤੋਂ ਟਾਈਮ ਤੋਂ ਚੱਲ ਰਿਹਾ, ਉਹਨੂੰ ਬਹੁਤ ਵਰੇ ਵਰੇ ਦਾ ਦਿਨ ਕਿਹਾ ਜਾਂਦਾ ਹੈ। ਤੇ ਮੈਂ ਸੌਰੀ, ਮਾਫੀ ਚਾਹੁੰਦੀ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਉਹ ਨਾਮ ਮੈਂ ਚਾਹੁੰਦੀ ਕਿ ਅਸੀਂ ਆਪਣੇ ਗੁਰੂਆਂ ਕੋਲੋਂ ਹੀ ਲਈਏ। ਤੇ ਕੱਲ੍ਹ ਜੀਵਨ ਸਿੰਘ ਜੀ ਦੇ ਗੁਰਦੁਆਰੇ ਜਾਵਾਂਗੀ, ਉੱਥੇ ਸੇਵਾ ਕਰਾਂਗੀ। ਫਿਰ ਮੈਂ ਕੋਸ਼ਿਸ਼ ਕਰਾਂਗੀ ਜੇ ਹੋ ਸਕੇ ਤੁਹਾਨੂੰ ਉੱਥੋਂ ਦਾ ਕੱਲ੍ਹ ਦਾ ਫਿਰ ਵਲੌਗ ਬਣਾ ਕੇ ਦਿਖਾਵਾਂਗੀ। ਤੇ ਬਹੁਤ ਵਧੀਆ ਲੱਗਦਾ ਹੈ ਜਦੋਂ ਸਾਡੇ ਮਤਲਬ ਲਾਗੇ ਗੁਰਦੁਆਰਾ ਹੋਵੇ ਜਾਂ ਮੰਦਿਰ ਹੋਵੇ ਜਾਂ ਕਿਸੇ ਤਰ੍ਹਾਂ ਦਾ ਵੀ ਹੋਵੇ ਤੇ ਅਸੀਂ ਸੇਵਾ ਕਰਨ ਜਾਈਏ, ਤੇ ਸੇਵਾ ਵਿੱਚ ਨਾ ਇੱਕ ਮਨੋਰੰਜਨ ਦੀ ਫੀਲਿੰਗ ਜੀ ਇੱਕ ਵੱਖਰੀ ਆਉਂਦੀ ਹੈ, ਹੈਨਾ? ਤੇ ਬਾਕੀ ਬੋਲਣ ਲਈ ਤਾਂ ਬਹੁਤ ਕੁਛ ਹੈ, ਬਾਕੀ ਤੁਸੀਂ ਸੁਣ ਹੀ ਰਹੇ ਹੋਵੋਗੇ। ਅੱਜ ਸਵੇਰ ਦਾ ਬਸ ਇਹੀ ਕੁਛ ਲੱਗਾ, ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ। ਦਿਮਾਗ ਪੀੜ ਹੋਣ ਲੱਗ ਪਿਆ, ਡੀਜੇ ਬੰਦ ਨਹੀਂ ਹੋਏ, ਰਾਤ ਪੈ ਗਈ ਆ, ਜਿਉਂ ਇਹ ਦਿਨ ਦਾ 6 ਵਜੇ ਦਾ ਡੀਜੇ ਲੱਗਾ। ਤੇ ਚਲੋ, ਹਰ ਇੱਕ ਨੂੰ ਆਪਣੀ ਆਪਣੀ ਇੰਜੋਇਮੈਂਟ ਕਰਨਾ ਚਾਹੀਦਾ, ਖੁਸ਼ੀਆਂ ਕਰਨੀਆਂ ਚਾਹੀਦਾ। ਮੇਰਾ ਤਾਂ ਇੰਜੋਇਮੈਂਟ ਮੇਰਾ ਹੋਮ ਟੂਰ ਹੀ ਹੈ, ਮੇਰਾ ਘਰ ਹੀ ਹੈ। ਮੇਰਾ ਜਿੰਨਾ ਟਾਈਮ ਮੈਂ ਜ਼ਿਆਦਾਤਰ ਆਪਣਾ ਕਿਚਨ 'ਚ ਗੁਜ਼ਾਰਾਂ ਤਾਂ ਮੈਨੂੰ ਵਧੀਆ ਲੱਗਦਾ ਹੈ। ਸੋ ਬਾਕੀ ਮੇਰੀ ਤੁਹਾਨੂੰ ਸਪੀਚ ਕਿੱਦਾਂ ਦੀ ਲੱਗੀ, ਇਸ ਬਾਰੇ ਮੈਨੂੰ ਆਰਗੂਮੈਂਟ ਮੈਸੇਜ ਜ਼ਰੂਰ ਦਿਆ ਕਰੋ, ਤਾਂ ਕਿ ਮੈਨੂੰ ਵਧੀਆ ਲੱਗਦਾ ਜਦੋਂ ਮੈਨੂੰ ਤੁਸੀਂ ਕਮੈਂਟਸ ਕਰਦੇ ਹੋ, ਮੈਸੇਜ ਕਰਦੇ ਹੋ। ਸੋ ਬਾਕੀ ਮੈਂ ਤੁਹਾਡੀ ਮੋਨਿਕਾ ਧਵਨ ਜਲਦੀ ਤੁਹਾਡੇ ਚੈਨਲ ਨਾਲ ਜੁੜਦੀ ਰਵਾਂਗੀ ਤੇ ਆਪਣਾ ਪਿਆਰ ਆਸ਼ੀਰਵਾਦ ਇੱਦਾਂ ਹੀ ਦਿੰਦੇ ਰਹਿਣਾ। ਸੋ ਬਾਏ ਬਾਏ।